ਤੇ ਮੈਨੂੰ ਲੱਗ ਰਿਹਾ ਸੀ ਕਿ ਆਪ ਪਾਰਟੀ ਹੈ ਜਿਹੜੀ ਇੰਡਸਟਰੀ ਬਾਰੇ ਕਾਫੀ ਕੋਸ਼ਿਸ਼ ਕਰ ਰਹੀ ਹੈ ਕਿ ਇਹਦੀ ਅਪਲਿਫਟਮੈਂਟ ਹੋਏ, ਇੰਡਸਟਰੀ ਤਰੱਕੀ ਕਰੇ ਤੇ ਇੰਡਸਟਰੀ ਗਰੋ ਕਰੇ। ਮੇਰਾ ਕੋਈ ਵੀਆਈਪੀ ਕਲਚਰ ਪਹਿਲਾਂ ਵੀ ਨਹੀਂ ਸੀ। ਮੇਰੇ ਜ਼ਰੂਰ ਰਿਲੇਸ਼ਨਸ਼ਿਪ ਸਾਰੀ ਪਾਰਟੀਆਂ ਨਾਲ, ਆਫੀਸ਼ੀਅਲਸ ਨਾਲ, ਬਿਊਰੋਕਰੈਟਸ ਨਾਲ ਕਈ ਸਾਲਾਂ ਤੋਂ ਨੇ, ਪਰ ਮੇਰੇ ਕਦੀ ਮਾਈਂਡ 'ਚ ਉਹ ਚੀਜ਼ ਨਹੀਂ ਆਈ ਤੇ ਨਾ ਹੀ ਮੈਂ ਕਦੀ ਸ਼ੋਅ ਆਫ ਕਰਦਾ ਉਸ ਚੀਜ਼ ਦਾ ਵੀ now I am politician ਔਰ I am ਹਲਕਾ ਇੰਚਾਰਜ। ਮੈਂ ਇਕੱਲਾ ਸੈਂਟਰਲ ਹਲਕੇ ਦੇ ਵਾਲਾ ਕੰਮ ਨਹੀਂ ਸੋਚ ਕੇ ਕੋਈ ਕਰ ਰਿਹਾ ਵੀ ਮੈਂ ਕੋਈ ਕੱਲ੍ਹ ਨੂੰ ਇਲੈਕਸ਼ਨ ਲੜਨੇ ਆ, ਮੈਂ ਇੱਥੇ ਜ਼ੋਰ ਲਾਵਾਂ। ਬਲਟਨ ਬਾਗ ਦਾ ਪ੍ਰੋਜੈਕਟ ਸੀ, ਦੋ ਮੇਰੇ ਹਲਕੇ 'ਚ ਨਹੀਂ ਸੀ। ਮੈਂ ਕਾਫੀ ਜ਼ੋਰ ਲਗਾ ਕੇ, ਮਿਹਨਤ ਕਰਕੇ, ਕਾਰਪੋਰੇਸ਼ਨ ਨਾਲ ਟਾਈ ਅਪ ਕਰਕੇ, ਬਿਲਡਰ ਨਾਲ ਟਾਈ ਅਪ ਕਰਕੇ ਅਸੀਂ ਉਹ ਪ੍ਰੋਜੈਕਟ ਜਿਹੜਾ ਕਿ 18 ਸਾਲਾਂ ਤੋਂ ਰੁਕਿਆ ਸੀ, ਉਹ ਸ਼ੁਰੂ ਕਰਾਇਆ। ਸਰਕਾਰੀ ਸਿਸਟਮਸ ਦੇ ਵਿੱਚ ਐਸੇ ਸਿਸਟਮ ਨੇ ਜਿਨ੍ਹਾਂ 'ਚ ਵੜ ਕੇ ਕੰਮ ਕਰਾਉਣਾ is not an easy task. ਤੁਹਾਨੂੰ ਕੰਟੀਨਿਊਸਲੀ ਉਹਦਾ ਫਾਲੋ ਅਪ ਰੱਖਣਾ ਪੈਂਦਾ ਹੈ ਕੰਮ ਕੋਈ ਵੀ ਸਿਰੇ ਚੜਾਉਣ ਲਈ। ਹੌਲੀ ਹੌਲੀ ਕਰਕੇ ਸਾਰੇ ਕੰਮ ਕੰਪਲੀਟ ਕਰਕੇ ਸ਼ਹਿਰ ਨੂੰ ਇੱਕ ਨਵੀਂ ਨੁਹਾਰ ਦਿਆਂ।
Hi everyone, this is me Smriti Bhardwaj. ਅੱਜ ਸਾਡੇ ਨਾਲ ਇੱਕ ਅਜਿਹੀ ਸ਼ਖਸੀਅਤ ਮੌਜੂਦ ਨੇ ਜੋ ਕਿ ਇਸ ਸੁਸਾਇਟੀ ਦੇ ਵਿੱਚ ਮਲਟੀਪਲ ਰੋਲਸ ਅਦਾ ਕਰ ਰਹੇ ਨੇ। ਮਸ਼ਹੂਰ ਇੰਡਸਟਰੀਅਲਿਸਟ ਹੋਣ ਦੇ ਨਾਲ ਨਾਲ ਉਹ ਹਾਕੀ ਪੰਜਾਬ ਦੇ ਪ੍ਰੈਜ਼ੀਡੈਂਟ ਤੇ ਹਾਕੀ ਇੰਡੀਆ ਦੇ ਵਾਈਸ ਪ੍ਰੈਜ਼ੀਡੈਂਟ ਵੀ ਨੇ ਤੇ ਹਾਲ ਹੀ ਦੇ ਵਿੱਚ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ ਹੈ ਤੇ ਇਸ ਵੇਲੇ ਉਹ ਜਲੰਧਰ ਸੈਂਟਰਲ ਦੇ ਹਲਕਾ ਇੰਚਾਰਜ ਵਜੋਂ ਨਿਯੁਕਤ ਨੇ। ਸਵਾਗਤ ਕਰਦੇ ਹਾਂ NitinKohli ਜੀ ਦਾ। ਸਰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਜਾਣਨਾ ਚਾਹਾਂਗੀ ਕਿ ਇੰਡਸਟਰੀਅਲਿਸਟ ਤੋਂ ਤੁਸੀਂ ਪੋਲੀਟੀਸ਼ੀਅਨ ਕਿਵੇਂ ਬਣੇ? ਕਿਹੜਾ ਉਹ ਟਰਨਿੰਗ ਪੁਆਇੰਟ ਸੀਗਾ ਜਦੋਂ ਤੁਸੀਂ ਡਿਸਾਈਡ ਕੀਤਾ ਕਿ ਤੁਹਾਨੂੰ ਪੋਲਿਟਿਕਸ ਦੇ ਵਿੱਚ ਆਉਣਾ ਚਾਹੀਦਾ ਹੈ?
ਸਮ੍ਰਿਤੀ, ਦੇਖੋ, ਮੈਂ ਕਾਫੀ ਸਾਲਾਂ ਤੋਂ ਨਾਲ ਨਾਲ ਬਿਜ਼ਨਸ ਤੇ ਸੋਸ਼ਲ ਵਰਕ ਤੇ ਕਰ ਹੀ ਰਿਹਾ ਸੀ ਤੇ ਮੈਨੂੰ ਕੋਈ ਜ਼ਿਆਦਾ ਇਹਦੇ ਵਿੱਚ ਇੰਡਸਟਰੀਲਿਸਟ ਟੂ ਪੋਲੀਟੀਸ਼ੀਅਨ ਵਾਲੀ ਫੀਲਿੰਗ ਆਉਂਦੀ ਨਹੀਂ ਕਦੀ, ਕਿਉਂਕਿ ਹਾਲੇ ਵੀ ਮੈਨੂੰ ਲੱਗਦਾ ਕਿ ਇਹ ਕੰਮ ਠੀਕ ਹੈ, ਅੱਗੇ ਥੋੜ੍ਹੀ ਦੇਰ ਕਰਦੇ ਸੀ, ਅੱਧਾ ਦਿਨ ਕਰਦੇ ਸੀ, ਹੁਣ ਸ਼ਾਇਦ ਪੂਰਾ ਦਿਨ ਕਰਨਾ ਪੈ ਰਿਹਾ ਤੇ ਅੱਛੀ ਫੀਲਿੰਗ ਆ ਰਹੀ ਹੈ। ਲੋਕਾਂ ਦੇ ਕੰਮ ਹੋ ਰਹੇ ਨੇ, ਲੋਕਾਂ ਦੇ ਜਿਹੜੇ ਜਿਹੜੇ ਪੁਰਾਣੇ ਰੁਕੇ ਹੋਏ ਕੰਮ ਹੋ ਰਹੇ ਨੇ ਤੇ ਅੱਛੀ ਫੀਲਿੰਗ ਹੈ।
ਜੀ, ਤੇ ਪੋਲਿਟਿਕਸ ਦੇ ਵਿੱਚ ਆਉਣ ਤੋਂ ਬਾਅਦ ਤੁਹਾਡੀ ਫੈਮਿਲੀ ਦਾ ਕੀ ਰਿਸਪੌਂਸ ਰਿਹਾ ਹੈ ਇਹਨੂੰ ਲੈ ਕੇ?
ਨਹੀਂ, ਫੈਮਿਲੀ ਬੜੀ ਸਪੋਰਟਿਵ ਸੀ। ਮੇਰੀ ਬੇਟੀਆਂ ਮੇਰੇ ਨਾਲ ਬਿਜ਼ਨਸ 'ਚ ਨੇ ਤੇ ਵੱਡੇ ਵਾਲੀ ਬੇਟੀ ਤੇ ਚਲੋ ਇੱਕ ਤੁਹਾਡਾ ਮੀਡੀਆ ਦਾ ਪਾਰਟਨਰ ਹੀ ਹੈ, ਤੁਹਾਡੇ ਨਾਲ ਨੇ, ਤੇ ਛੋਟੀ ਵਾਲੀ ਮੇਰੇ ਨਾਲ ਬੈਠਦੀ ਹੈ ਫੈਕਟਰੀ ਤੇ she was very supportive, my wife was very supportive ਵੀ ਉਹਨਾਂ ਨੇ ਕਿਹਾ ਜੀ ਤੁਸੀਂ ਵੈਸੇ ਇੱਕ ਵਾਰੀ ਹੁਣ ਫੁੱਲ ਟਾਈਮ ਕਰ ਹੀ ਲਓ ਕੰਮ ਤੇ ਤੁਸੀਂ ਟਰਾਈ ਕਰੋ ਆਪਣਾ ਕੈਰੀਅਰ ਇਨ ਪੋਲਿਟਿਕਸ ਆਲਸੋ, ਕਿਉਂਕਿ ਬਿਜ਼ਨਸ ਵੀ ਤੁਸੀਂ ਅੱਧਾ ਦਿਨ ਤੇ ਇਹੀ ਕੰਮ ਕਰਦੇ ਹੋ, ਹੁਣ ਤੁਸੀਂ ਫੁੱਲ ਟਾਈਮ ਇੱਕ ਵਾਰੀ ਕਰਕੇ ਤੇ just see the fate of it.
Okay, ਤੇ ਤੁਸੀਂ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ ਹੈ ਤੇ ਮੈਂ ਇਹ ਜਾਣਨਾ ਚਾਹੂੰਗੀ, ਪੋਲਿਟਿਕਸ ਦੇ ਵਿੱਚ ਐਂਟਰੀ ਦੇ ਲਈ ਪਾਰਟਿਕੂਲਰਲੀ AamAadmiParty ਹੀ ਕਿਉਂ ਚੂਜ਼ ਕੀਤੀ ਗਈ ਹੈ?
ਦੇਖੋ, ਮੇਰਾ ਸਾਰੀ ਪਾਰਟੀਆਂ ਨਾਲ ਪਿਆਰ ਸੀਗਾ, ਪਰ ਆਮ ਆਦਮੀ ਪਾਰਟੀ ਨੂੰ ਮੈਂ ਪਿਛਲੇ ਕਾਫੀ ਦੇਰ ਤੋਂ ਆਬਜ਼ਰਵ ਵੀ ਕਰ ਰਿਹਾ ਸੀ ਤੇ ਜਿਸ ਤਰ੍ਹਾਂ ਕਿ ਹੁਣੇ ਰੀਸੈਂਟਲੀ ਸਾਡੇ ਲੁਧਿਆਣਾ ਇਲੈਕਸ਼ਨ ਹੋਏ ਨੇ, ਸੰਜੀਵ ਅਰੋੜਾ ਜੀ, ਉਹ ਵੀ ਇੰਡਸਟਰੀਲਿਸਟ ਨੇ, ਉਹ ਹੁਣੇ ਐਮਪੀ ਦੀ ਸੀਟ ਛੱਡ ਕੇ ਐਮਐਲਏ ਦੇ ਇਲੈਕਸ਼ਨ ਲੜ ਕੇ ਤੇ ਮਿਨਿਸਟਰ, ਇੰਡਸਟਰੀ ਮਿਨਿਸਟਰ ਬਣੇ ਨੇ। ਤੇ ਮੈਨੂੰ ਲੱਗ ਰਿਹਾ ਸੀ ਕਿ ਆਪ ਪਾਰਟੀ ਹੈ ਜਿਹੜੀ ਇੰਡਸਟਰੀ ਬਾਰੇ ਕਾਫੀ ਕੋਸ਼ਿਸ਼ ਕਰ ਰਹੀ ਹੈ ਕਿ ਇਹਦੀ ਅਪਲਿਫਟਮੈਂਟ ਹੋਏ, ਇੰਡਸਟਰੀ ਤਰੱਕੀ ਕਰੇ ਤੇ ਇੰਡਸਟਰੀ ਗਰੋ ਕਰੇ। ਔਰ ਬਾਈ ਚਾਂਸ ਇੱਥੇ ਕੁਝ ਹਾਲਾਤ ਸੈਂਟਰਲ ਹਲਕੇ ਦੇ ਐਸੇ ਸੀਗੇ ਕਿ ਉਹਨਾਂ ਨੇ ਵੀ ਇੱਕ ਬੰਦਾ ਕੋਈ ਅਪਾਇੰਟ ਕਰਨਾ ਸੀ ਤੇ ਡੈਫੀਨਿਟਲੀ I was approached ਤੇ ਮੈਨੂੰ ਲੱਗਾ ਕਿ ਇੱਕ ਲੋਕਾਂ ਦੇ ਭਲਾਈ ਲਈ ਜੇ ਮੈਂ ਕੁਝ ਕੰਮ ਆ ਸਕਾਂ ਤੇ ਮੈਨੂੰ ਇਹ ਪਾਰਟੀ ਜੁਆਇਨ ਕਰ ਲੈਣੀ ਚਾਹੀਦੀ।
ਠੀਕ ਹੈ। ਤੇ ਪੋਲੀਟੀਸ਼ੀਅਨਸ ਨੂੰ ਜ਼ਿਆਦਾਤਰ VVIPs ਦੇ ਵਿੱਚ ਗਿਣਿਆ ਜਾਂਦਾ ਵਾ, ਲੋਕੀ ਉਹਨਾਂ ਦੇ ਕੋਲ ਜਾਣ ਤੋਂ ਕਤਰਾਉਂਦੇ ਨੇ ਕਿ ਪਤਾ ਨਹੀਂ ਉਹ ਮਿਲਣਗੇ ਵੀ ਕਿ ਨਹੀਂ, ਪਹਿਲੀ ਗੱਲ ਤਾਂ, ਤੇ ਗੱਲ ਸੁਣਨਗੇ ਕਿ ਨਹੀਂ। ਬਟ ਤੁਹਾਡੀ ਇਸ ਮੈਟਰ ਨੂੰ ਲੈ ਕੇ ਕੀ ਅਪਰੋਚ ਹੈ ਲੋਕਾਂ ਨੂੰ ਮਿਲਣ ਨਾਲ, ਤੇ ਕਿੱਦਾਂ ਮਿਲਦੇ ਹੋ ਤੁਸੀਂ?
ਹੁਣੇ ਤੁਸੀਂ ਜਿਸ ਤਰ੍ਹਾਂ ਮੇਰੇ ਆਫਿਸ ਆਏ ਹੋ ਤੇ ਇਹ ਪਾਰਟੀ ਆਫਿਸ ਹੈ, ਬਾਹਰ ਤੁਸੀਂ ਦੇਖਿਆ ਕਿੰਨੇ ਲੋਕ ਬੈਠੇ ਨੇ, ਤੇ ਮੇਰਾ ਕੋਈ ਵੀਆਈਪੀ ਕਲਚਰ ਪਹਿਲਾਂ ਵੀ ਨਹੀਂ ਸੀ। ਮੇਰੇ ਜ਼ਰੂਰ ਰਿਲੇਸ਼ਨਸ਼ਿਪ ਸਾਰੀ ਪਾਰਟੀਆਂ ਨਾਲ, ਆਫੀਸ਼ੀਅਲਸ ਨਾਲ, ਬਿਊਰੋਕਰੈਟਸ ਨਾਲ ਕਈ ਸਾਲਾਂ ਤੋਂ ਨੇ, ਪਰ ਮੇਰੇ ਕਦੀ ਮਾਈਂਡ 'ਚ ਉਹ ਚੀਜ਼ ਨਹੀਂ ਆਈ ਤੇ ਨਾ ਹੀ ਮੈਂ ਕਦੀ ਸ਼ੋਅ ਆਫ ਕਰਦਾ ਉਸ ਚੀਜ਼ ਦਾ ਵੀ now I am politician ਔਰ I am ਹਲਕਾ ਇੰਚਾਰਜ। ਮਤਲਬ ਸੋ ਮਚ ਸੋ ਮੈਨੂੰ ਸਰਕਾਰ ਨੇ ਵੀ ਕਿਹਾ ਕਿ ਤੁਸੀਂ ਸਿਕਿਉਰਿਟੀ ਲਓ, ਤੁਸੀਂ you are entitled, ਪਰ ਮੈਨੂੰ ਇਹ ਵਾ ਵੀ ਦੇਖੋ, ਥਾਣਿਆਂ 'ਚ ਬੰਦੇ ਹੈ ਨਹੀਂ, ਲੋਕਾਂ ਦੇ ਕੰਮ ਨਹੀਂ ਹੋ ਰਹੇ, ਤੇ ਅਸੀਂ 10-10 20-20 ਗਨਮੈਨ ਲੈ ਕੇ ਘੁੰਮੀਏ, it doesn't look nice. ਤੇ ਮੇਰਾ ਕੋਈ ਐਸਾ ਕਲਚਰ ਚੇਂਜ ਕਰਨ ਦਾ ਵੀ ਕੋਈ ਐਸਾ ਪਲਾਨ ਨਹੀਂ ਹੈ ਕਿ ਮੈਂ ਆਪਣੀ ਫੀਲਿੰਗ ਚੇਂਜ ਕਰਾਂ। ਸੋ ਜਿਸ ਤਰ੍ਹਾਂ ਅਸੀਂ ਅੱਗੇ ਨਾਰਮਲ ਲਾਈਫ 'ਚ ਰਹਿ ਰਹੇ ਸੀ, ਉਸੇ ਲਾਈਫ 'ਚ ਆਪਾਂ ਹੁਣ ਵੀ ਇੰਜੋਏ ਕਰ ਰਹੇ ਹਾਂ।
ਜੀ, ਤੇ ਹੁਣ ਜੇ ਆਪਾਂ ਸੈਂਟਰਲ ਹਲਕੇ ਦੀ ਗੱਲ ਕਰੀਏ ਤਾਂ ਸੈਂਟਰਲ ਹਲਕੇ ਦੇ ਵਿੱਚ ਇਦਾਂ ਦੇ ਕਿਹੜੇ ਕੰਮ ਸੀ ਜਿਹੜੇ ਕਿ ਰੁਕੇ ਹੋਏ ਸੀ ਬਹੁਤ ਸਮੇਂ ਤੋਂ ਤੇ ਤੁਹਾਡੇ ਆਉਣ ਤੋਂ ਬਾਅਦ ਉਹ ਪੂਰੇ ਹੋਏ ਨੇ?
ਨਹੀਂ, not even ਸੈਂਟਰਲ ਹਲਕੇ, ਮਤਲਬ ਕਈ ਕੰਮ ਐਸੇ ਨੇ ਜਿਹੜੇ ਸ਼ਹਿਰ ਦੀ ਭਲਾਈ ਲਈ ਰੁਕੇ ਹੋਏ ਸੀ। ਮੈਂ ਇਕੱਲਾ ਸੈਂਟਰਲ ਹਲਕੇ ਦੇ ਵਾਲਾ ਕੰਮ ਨਹੀਂ ਸੋਚ ਕੇ ਕੋਈ ਕਰ ਰਿਹਾ ਵੀ ਮੈਂ ਕੋਈ ਕੱਲ੍ਹ ਨੂੰ ਇਲੈਕਸ਼ਨ ਲੜਨੇ ਆ, ਮੈਂ ਇੱਥੇ ਜ਼ੋਰ ਲਾਵਾਂ। ਮੈਨੂੰ ਤਾਂ ਇਹ ਲੱਗ ਰਿਹਾ ਵੀ ਸ਼ਹਿਰ ਸਾਡਾ ਵਧੀਆ ਹੋਣਾ ਚਾਹੀਦਾ। ਸਾਡੇ ਮੇਅਰ ਸਾਹਿਬ ਵਿਨੀਤ ਧੀਰ ਜੀ ਨੇ, ਉਹ ਬਹੁਤ ਐਫਰਟ ਲਗਾ ਰਹੇ ਨੇ ਕਿ ਸ਼ਹਿਰ ਨੂੰ ਸੁੰਦਰ ਬਣਾਉਣ ਲਈ। ਮਤਲਬ ਅਸੀਂ ਇਹੀ ਕੋਸ਼ਿਸ਼ ਕਰ ਰਹੇ ਹਾਂ, ਕੋਈ ਵੀ ਪ੍ਰੋਜੈਕਟ ਜਿੱਥੇ ਸ਼ਹਿਰ ਦੀ ਬਿਹਤਰੀ ਹੋ ਜਾਏ। ਬਲਟਨ ਬਾਗ ਦਾ ਪ੍ਰੋਜੈਕਟ ਸੀ, ਦੋ ਮੇਰੇ ਹਲਕੇ 'ਚ ਨਹੀਂ ਸੀ, ਪਰ ਮੈਂ ਕਾਫੀ ਜ਼ੋਰ ਲਗਾ ਕੇ, ਮਿਹਨਤ ਕਰਕੇ, ਕਾਰਪੋਰੇਸ਼ਨ ਨਾਲ ਟਾਈ ਅਪ ਕਰਕੇ, ਬਿਲਡਰ ਨਾਲ ਟਾਈ ਅਪ ਕਰਕੇ ਅਸੀਂ ਉਹ ਪ੍ਰੋਜੈਕਟ ਜਿਹੜਾ ਕਿ 18 ਸਾਲਾਂ ਤੋਂ ਰੁਕਿਆ ਸੀ, ਉਹ ਸ਼ੁਰੂ ਕਰਾਇਆ। ਮਤਲਬ ਹੁਣ ਸੋ ਮਚ ਸੋ ਇੰਪਰੂਵਮੈਂਟ ਟਰਸਟ ਤੋਂ ਕੱਲ੍ਹ ਪਰਸੋਂ ਅਸੀਂ ਇੱਕ ਸਕੀਮ ਲਾਂਚ ਕਰਾਈ ਹੈ, ਜਿਹਦੇ ਵਿੱਚ ਲੋਕ ਬਹੁਤ ਹੀ ਜ਼ਿਆਦਾ ਪਰੇਸ਼ਾਨ ਸੀਗੇ ਐਨਹਾਂਸਮੈਂਟ ਚਾਰਜਿਸ ਨੂੰ ਲੈ ਕੇ, ਤੇ ਬਾਕੀ ਸੂਰਯ ਇਨਕਲੇਵ ਦੇ ਲੋਕ ਨੇ, ਗੁਰੂ ਗੋਬਿੰਦ ਸਿੰਘ ਐਵਨਿਊ ਹੈ, ਤੇ ਕਾਫੀ ਐਸੇ ਕੰਮ ਮੈਂ ਕੋਈ ਇਹ ਸੋਚ ਕੇ ਨਹੀਂ ਕਰ ਰਿਹਾ ਵੀ ਹੁਣ ਥੋੜਾ ਜਿਹਾ ਮੇਰੇ ਮਾਈਂਡ 'ਚ ਚੱਲ ਰਿਹਾ ਇੱਕ ਸਫਾਈ ਦਾ ਮੁੱਦਾ ਸ਼ਹਿਰ ਦੀ, ਤੇ ਇੱਕ ਵਾਟਰ ਟਰੀਟਮੈਂਟ ਦਾ ਆਪਾਂ ਕਰੀਏ, ਰੇਨ ਵਾਟਰ ਟਰੀਟਮੈਂਟ ਦਾ ਜ਼ਰੂਰ ਕੁਛ ਨਾ ਕੁਛ ਕਰੀਏ ਵੀ ਜਿਹਦੇ ਵਿੱਚ ਓਵਰਆਲ ਸ਼ਹਿਰ ਦੀ ਭਲਾਈ ਹੋਏ। ਸਾਡੇ ਕਈ ਕਿੰਨੇ ਸ਼ਹਿਰ 'ਚ 50 ਸਪੌਟ ਹੋਣਗੇ ਜਿੱਥੇ ਹਮੇਸ਼ਾ ਹੀ ਥੋੜੀ ਜਿਹੀ ਬਾਰਿਸ਼ ਹੁੰਦੀ ਤੇ ਪਾਣੀ ਰੁਕ ਜਾਂਦਾ। ਉਹਦਾ ਸਿੰਪਲੈਸਟ ਤੇ easy way out rain water harvesting ਹੈ, ਐਂਡ ਮੈਂ ਉਹਦੇ ਤੇ ਆਲਰੇਡੀ ਵਰਕ ਕਰ ਰਿਹਾ। ਬਹੁਤ ਜਲਦੀ ਉਹ ਸਕੀਮ ਅਸੀਂ ਲਾਂਚ ਕਰਨ ਜਾ ਰਹੇ ਹਾਂ।
ਜੀ, ਤੇ 45 ਦਿਨ ਹੋ ਗਏ ਨੇ, ਤੇ ਇਹਨਾਂ 45 ਦਿਨਾਂ ਦੇ ਵਿੱਚ ਤੁਹਾਡੀਆਂ ਕੀ ਅਚੀਵਮੈਂਟਸ ਰਹੀਆਂ ਨੇ ਜਾਂ ਫਿਰ ਕਿਹੜੇ ਚੈਲੰਜਸ ਆ ਜਿਹੜੇ ਤੁਸੀਂ ਫੇਸ ਕੀਤੇ ਨੇ?
ਦੇਖੋ, ਇੱਕ ਸਰਕਾਰੀ ਸਿਸਟਮਸ ਦੇ ਵਿੱਚ ਐਸੇ ਸਿਸਟਮ ਨੇ ਜਿਨ੍ਹਾਂ 'ਚ ਵੜ ਕੇ ਕੰਮ ਕਰਾਉਣਾ is not an easy task. ਮੈਨੂੰ ਇਹ ਲੱਗਦਾ ਸੀ ਕਈ ਵਾਰੀ ਬਾਹਰ ਬੈਠ ਕੇ ਵੀ ਇਹ ਕੰਮ ਤੇ ਬਹੁਤ ਸਿੰਪਲ ਹੈ, ਇਹ ਹੋ ਜਾਣਾ ਚਾਹੀਦਾ, ਇਹ ਕਿਉਂ ਨਹੀਂ ਹੋ ਰਿਹਾ?
ਪਰ ਹੁਣ ਵਿੱਚ ਆਪ ਇਨਵੋਲਵ ਹੋ ਕੇ ਮੈਨੂੰ ਲੱਗ ਰਿਹਾ ਵੀ ਤੁਹਾਨੂੰ ਕੰਟੀਨਿਊਸਲੀ ਔਨ the ਟੋਜ਼ ਰਹਿਣਾ ਪੈਂਦਾ, ਕੋਈ ਵੀ ਕੰਮ ਕਰਾ ਕੇ, ਮਤਲਬ ਉਹਦਾ ਫਾਲੋ ਅਪ ਰੱਖਣਾ ਪੈਂਦਾ ਕੰਮ ਕੋਈ ਵੀ ਸਿਰੇ ਚੜਾਉਣ ਲਈ। ਸੋ ਕੋਈ ਐਸੇ 45 ਦਿਨਾਂ ਵਿੱਚ ਮੈਂ ਕੋਈ ਟਾਈਮ ਲਈ ਨਹੀਂ ਇੱਥੇ ਕਰ ਰਿਹਾ ਕੰਮ ਵੀ ਇਹ ਟਾਈਮਲੀ ਕਰਕੇ ਤੇ ਇਹਨੂੰ ਫਟਾਫਟ ਆਪਾਂ ਕੋਈ ਕੰਮ ਕਰਨੇ, ਪਰ ਮੈਨੂੰ ਇਹ ਵੀ ਲੌਂਗ ਟਰਮ ਜਿੱਥੇ ਵਿੱਚ ਸ਼ਹਿਰ ਦੀ ਭਲਾਈ ਹੋਏ, ਸ਼ਹਿਰ ਵਾਸੀਆਂ ਦੀ ਭਲਾਈ ਹੋਏ, ਤੇ ਉਸ ਕੰਮ ਦੇ ਵਿੱਚ ਅਸੀਂ ਪਏ ਹਾਂ। 45 ਦਿਨ ਦੇ ਵਿੱਚ ਕਾਫੀ ਅਚੀਵਮੈਂਟਸ ਮੈਨੂੰ ਲੱਗਦਾ ਹੋ ਗਈਆਂ ਸ਼ਹਿਰ ਦੇ ਭਲਾਈ ਲਈ, ਤੇ ਹੋਰ ਬਾਕੀ ਆਉਂਦੇ ਸਮੇਂ 'ਚ ਵੀ ਅਸੀਂ ਦਿਲ ਨਾਲ ਲੱਗੇ ਹੋਏ ਹਾਂ। ਕੱਲ੍ਹ ਹੀ ਜਿਹੜਾ ਇੰਪਰੂਵਮੈਂਟ ਟਰਸਟ ਦਾ ਕੰਮ ਹੋਇਆ, ਮੈਡਮ ਥਿਆੜਾ ਨੇ ਚੇਅਰਮੈਨ, ਉਹ ਵਿਚਾਰਿਆਂ ਨੇ ਮੇਰੇ ਨਾਲ ਆਲਮੋਸਟ ਮਹੀਨੇ 'ਚ 20 ਮੀਟਿੰਗਾਂ ਕੀਤੀਆਂ ਵੀ ਉਸ ਕੰਮ ਨੂੰ ਇੰਪਲੀਮੈਂਟ ਕਰਾਉਣ ਲਈ। ਅਸੀਂ ਉਹਦੇ ਵਿੱਚ ਕਾਫੀ ਮਿਹਨਤ ਕੀਤੀ ਹੈ, ਉਹਨਾਂ ਨੇ ਮੇਰਾ ਬਹੁਤ ਸਹਿਯੋਗ ਦਿੱਤਾ ਤੇ ਮੈਂ ਉਹਨਾਂ ਦਾ ਵੀ ਸ਼ੁਕਰਗੁਜ਼ਾਰ ਹਾਂ, ਆਪਣੇ ਮੇਅਰ ਵਨੀਤ ਧੀਰ ਜੀ ਦਾ ਸ਼ੁਕਰਗੁਜ਼ਾਰ ਹਾਂ, ਸਾਰੀ ਐਡਮਿਨਿਸਟ੍ਰੇਸ਼ਨ ਹਮੇਸ਼ਾ ਹੀ ਜਿਹੜਾ ਸਾਡਾ ਸਾਥ ਦਿੰਦੀ ਹੈ, ਉਹਨਾਂ ਦਾ ਵੀ ਸ਼ੁਕਰਗੁਜ਼ਾਰ ਹਾਂ।
ਜਲੰਧਰ ਸੈਂਟਰਲ ਏਰੀਆ ਨੂੰ ਤੁਸੀਂ ਗਰਾਊਂਡ ਲੈਵਲ ਤੇ ਆਪ ਆਬਜ਼ਰਵ ਕਰ ਰਹੇ ਹੋ, ਤੇ ਇਦਾਂ ਦੇ ਕਿਹੜੇ ਮੁੱਦੇ ਨੇ ਇਸ ਏਰੀਆ ਦੇ ਜਿਹੜੇ ਤੁਹਾਨੂੰ ਲੱਗਦਾ ਹੈ ਕਿ ਐਟ ਪ੍ਰਾਇਓਰਿਟੀ ਸੋਲਵ ਹੋਣੇ ਚਾਹੀਦੇ ਆ?
ਦੇਖੋ, ਸੈਂਟਰਲ ਦਾ ਏਰੀਆ ਵੈਸੇ ਕਾਫੀ ਸ਼ਹਿਰੀ ਏਰੀਆ ਵੀ ਹੈ, ਪਰ ਕੁਝ ਏਰੀਆ ਐਸਾ ਜਿਹਾ ਜੁੜਿਆ ਹੋਇਆ ਨਾਲ ਜਿਹਦੇ ਵਿੱਚ ਮੈਨੂੰ ਲੱਗਦਾ ਹੈ ਕਿ ਕਾਜ਼ੀ ਮੰਡੀ ਦਾ ਏਰੀਆ ਹੈ, ਉੱਥੇ ਕਾਫੀ ਕੰਮ ਹੋਣ ਵਾਲਾ ਹੈ। ਰਾਮਾ ਮੰਡੀ ਏਰੀਆ ਜਿਹੜਾ ਨਵਾਂ ਡਿਵੈਲਪ ਹੋ ਰਿਹਾ, ਉੱਥੇ ਕਾਫੀ ਕੰਮ ਹੋਣ ਵਾਲਾ ਹੈ। ਅਸੀਂ ਇਨਫੈਕਟ ਹੁਣੇ ਮਸ਼ੀਨਾਂ ਵੀ ਆਪਣੀਆਂ, ਸੁਪਰ ਸਕਸ਼ਨ ਮਸ਼ੀਨਾਂ ਆਪਣੀਆਂ ਮੰਗਾ ਕੇ ਆਪਣੇ ਵਾਰਡਸ ਦੇ ਵਿੱਚ, ਆਪਣੇ ਏਰੀਆ ਦੇ ਵਿੱਚ ਸਪੈਸ਼ਲ ਲਗਵਾਉਣ ਲੱਗੇ ਆ, ਸੋ that ਕਿ ਲੋਕਾਂ ਨੂੰ ਸਫਾਈ ਦਾ ਪਾਣੀ ਮਿਲੇ, ਸਾਫ਼ ਸੁਥਰਾ ਮਾਹੌਲ ਮਿਲੇ। ਤੇ ਕਾਫੀ ਕਾਫੀ ਚੀਜ਼ਾਂ ਨੇ ਜਿਹੜੀਆਂ ਕਿ ਸੈਂਟਰਲ ਹਲਕੇ ਦੇ ਵਿੱਚ ਸਾਡਾ ਇੰਪਰੂਵਮੈਂਟ ਟਰਸਟ ਨਾਲ ਕਾਫੀ ਵਾਹ ਪੈਂਦਾ ਹੈ। ਹੁਣ ਅਸੀਂ ਫਿਰ ਨਵੀਂ ਇੱਕ ਸਕੀਮ ਉਹਨਾਂ ਦੀ ਸੜਕਾਂ ਦੀ ਤੇ 12.5 ਕਰੋੜ ਦਾ ਟੈਂਡਰ ਲੱਗਾ, ਲਾਈਟਾਂ ਦਾ ਟੈਂਡਰ ਲੱਗਾ ਹੋਇਆ, ਜਿਹਦੇ ਵਿੱਚ ਅਸੀਂ ਸਾਡਾ 70% ਤੋਂ ਲੈ ਕੇ 60%, 70% ਏਰੀਆ ਇੰਪਰੂਵਮੈਂਟ ਟਰਸਟ ਦੇ ਨਾਲ ਹੀ ਪੈਂਦਾ। ਸੋ ਕਾਫੀ ਕੰਮ ਹੋਣ ਵਾਲੇ ਆ ਤੇ ਅਸੀਂ ਲੱਗੇ ਹੋਏ ਹਾਂ, ਕਾਫੀ ਟਾਈਮ ਹੈਗਾ। ਸੋ ਹੌਲੀ ਹੌਲੀ ਕਰਕੇ ਸਾਰੇ ਕੰਮ ਕੰਪਲੀਟ ਕਰਕੇ ਸ਼ਹਿਰ ਨੂੰ ਇੱਕ ਨਵੀਂ ਨੁਹਾਰ ਦਿਆਂਗੇ।
ਜੀ, ਤੇ ਕੋਈ ਇੱਕ ਦੋ ਇਦਾਂ ਦੇ ਕੰਮ ਜਿਹੜੇ ਮੇਜਰ ਕੰਮ ਜਿਹੜੇ ਤੁਹਾਡੇ ਆਉਣ ਤੋਂ ਬਾਅਦ ਇਸ ਏਰੀਆ ਦੇ ਵਿੱਚ ਹੋਏ ਨੇ?
ਦੇਖੋ, ਜਿੱਦਾਂ ਮੈਂ ਤੁਹਾਨੂੰ ਦੱਸਿਆ, ਸਾਡਾ ਕਾਫੀ ਏਰੀਆ ਇੰਪਰੂਵਮੈਂਟ ਟਰਸਟ ਪੈਂਦਾ। ਜਿਹੜਾ ਇਹ ਐਨਹਾਂਸਮੈਂਟ ਵਾਲਾ ਤੇ ਨਾਨ ਕੰਸਟਰਕਸ਼ਨ ਚਾਰਜੇਸ ਵਾਲਾ ਕੰਮ ਸੀ, ਕਈ ਸਾਲਾਂ ਤੋਂ ਲੰਬਿਤ ਸੀ, ਔਰ ਇਹ ਨਹੀਂ ਕਿ ਇਹਦੇ 'ਚ ਬਹੁਤ ਜ਼ਿਆਦਾ ਐਫਰਟ ਕਰਨੀ ਪਈ ਹੈ। ਉਹਦੇ 'ਚ ਮੈਡਮ ਥਿਆੜਾ ਨੇ ਮੇਰਾ ਸਾਥ ਦਿੱਤਾ ਤੇ ਮੈਨੂੰ ਲੱਗਦਾ ਉਹ ਈਜ਼ੀਲੀ ਅਸੀਂ ਹੈਂਡਲ ਕਰ ਪਾਏ ਹਾਂ। ਸੇਮ ਵੇ ਉੱਥੇ ਇੱਕ ਸੁਸਾਇਟੀ ਹੈ ਨਿਤਿਸ਼ਰੀ ਦੇ ਨਾਂ ਤੇ, ਜਿਹੜੇ ਕਈ ਸਾਲਾਂ ਤੋਂ ਹੀ ਰੁਕੀ ਹੋਈ, 20 ਸਾਲ ਹੋ ਗਏ ਲੋਕਾਂ ਨੇ ਫਲੈਟ ਲਏ ਹੋਏ ਤੇ ਉਹਨਾਂ ਦੀ ਰਜਿਸਟਰੀਆਂ ਨਹੀਂ ਹੋ ਰਹੀਆਂ। ਅਸੀਂ ਹੁਣ ਉਹਨਾਂ ਤੇ ਵਰਕ ਕਰ ਰਹੇ ਹਾਂ। ਅਸੀਂ ਉਹ ਕੰਮ ਮੈਨੂੰ ਲੱਗਦਾ ਬਹੁਤ ਜਲਦੀ ਸਰਕਾਰ ਨੂੰ ਵਿੱਚ ਇਨਵੋਲਵ ਕਰਕੇ ਅਸੀਂ ਉਹ ਕੰਮ ਸਿਰੇ ਚੜਾ ਦਾਂਗੇ, ਜਿਹਦੇ ਵਿੱਚ ਬਿਲਡਰ ਨੇ 900 ਕਰੋੜ ਦਾ ਸਰਕਾਰ ਤੇ ਜੁਰਮਾਨੇ ਦਾ ਫਾਈਲ ਕੀਤਾ ਹੋਇਆ ਹੈ, ਸਰਕਾਰ ਨੇ ਉਹਦੇ ਤੇ 100 ਕਰੋੜ ਦਾ ਕੀਤਾ ਹੋਇਆ ਹੈ। ਉਹ ਵਿਚਕਾਰ ਜਿਹਾ ਰਸਤਾ ਲੰਘ ਕੇ ਤੇ ਲੋਕਾਂ ਨੂੰ ਬੜੀ ਉਹਦੀ ਸਹੂਲਤ ਮਿਲੇਗੀ। ਉੱਥੇ 400 ਪਰਿਵਾਰ ਪਿਛਲੇ 20 ਸਾਲਾਂ ਤੋਂ ਰਹਿ ਰਿਹਾ ਤੇ ਜਿਨ੍ਹਾਂ ਕੋਲ ਕੋਈ ਓਨਰਸ਼ਿਪ, ਕੋਈ ਡਾਕੂਮੈਂਟ ਨਹੀਂ ਹੈਗਾ। ਸੋ ਇਸ ਤਰ੍ਹਾਂ ਦੇ ਬੜੇ ਕੰਮ ਨੇ ਜਿਹੜੇ ਛੋਟੀ ਛੋਟੀ ਇਨਵੋਲਵਮੈਂਟ ਕਰਕੇ ਰੁਕੇ ਹੋਏ ਨੇ, ਜਿਹੜੇ ਕਿ ਬਹੁਤ ਵੱਡੇ ਕੰਮ ਨੇ। ਸੋ ਇੱਕ NDC NOC ਦਾ ਮਸਲਾ ਹੈ, ਜਿਹੜੀਆਂ ਕਲੋਨੀਆਂ ਅਸੀਂ ਹੈਂਡਓਵਰ ਕਰ ਚੁੱਕੇ ਹਾਂ ਇੰਪਰੂਵਮੈਂਟ ਟਰਸਟ ਨੂੰ, ਉਹਨਾਂ ਦੀ NDC NOC ਲੈਣੀ ਪੈਂਦੀ ਹੈ। ਉਹਦੇ ਲਈ ਵੀ ਮੈਂ ਭੈਣ ਜੀ ਥਿਆੜਾ ਨਾਲ ਲੱਗਾ ਹੋਇਆ, ਉਹਦਾ ਵੀ ਅਸੀਂ ਬਹੁਤ ਜਲਦੀ ਕੋਈ ਐਲਾਨ ਕਰਨ ਜਾ ਰਹੇ ਹਾਂ।
ਜੀ, ਤੇ ਤੁਸੀਂ ਆਪ ਇੱਕ ਇੰਡਸਟਰੀਅਲਿਸਟ ਹੋ, Jalandhar ਦੀ ਇੰਡਸਟਰੀ ਨੂੰ ਹੋਰ ਬੈਟਰ ਕਰਨ ਦੇ ਲਈ, ਹੋਰ ਗਰੋ ਕਰਨ ਦੇ ਲਈ ਤੁਹਾਡੇ ਕੋਲ ਕੀ ਪਲਾਨਸ ਨੇ?
ਮੈਂ ਅੱਗੇ ਵੀ ਤੁਹਾਡੇ ਨਾਲ ਸ਼ਾਇਦ ਸ਼ੇਅਰ ਕੀਤਾ ਸੀ ਵੀ ਅਸੀਂ SEZ ਤੇ ਵਰਕਿੰਗ ਕਰ ਰਹੇ ਹਾਂ for sports and leather goods, ਜਿਹੜੀਆਂ ਦੋ ਮੇਜਰ ਇੰਡਸਟਰੀ ਸਾਡੇ ਐਕਸਪੋਰਟ ਹਾਊਸਸ ਨੇ Jalandhar ਓਂ, ਦੋਨਾਂ ਦੇ SEZ plan ਕਰ ਰਹੇ ਹਾਂ ਔਰ ਇੱਕ ਮੀਟਿੰਗ ਮੈਂ ਕਰ ਵੀ ਲਈ ਹੈ ਸਾਡੇ ਇੰਡਸਟਰੀ ਮਿਨਿਸਟਰ ਸੰਜੀਵ ਅਰੋੜਾ ਜੀ ਨਾਲ, ਤੇ ਨੈਕਸਟ ਵੀਕ ਮੈਂ ਉਹਨਾਂ ਨੂੰ ਫੇਰ ਮਿਲ ਰਿਹਾ ਕਿ ਉਹ ਸਾਡੀ ਕੀ ਹੈਲਪ ਕਰ ਸਕਦੇ ਆ ਇਹਦੇ ਵਿੱਚ, ਤੇ ਜਿੱਥੇ ਤੱਕ ਵੀ ਜਾਣਾ ਪਏਗਾ ਅਸੀਂ ਇਹ ਦੋਨੋਂ SEZ ਕਟਾਉਣ ਲਈ ਜ਼ਰੂਰ ਜਾਵਾਂਗੇ।
ਠੀਕ ਹੈ, ਤੇ ਜਲੰਧਰ ਸੈਂਟਰਲ ਦੇ ਵਿੱਚ ਬਾਈ ਇਲੈਕਸ਼ਨ ਲੜਨ ਬਾਰੇ ਤੁਹਾਡਾ ਕੀ ਪਲਾਨ ਹੈ?
ਦੇਖੋ, ਹੁਣ ਤੇ ਇਹ ਸਰਕਾਰ ਦੀ ਮਰਜ਼ੀ ਨਾਲ ਇਲੈਕਸ਼ਨ ਹੋਣੇ ਆ ਤੇ ਅਸੀਂ ਤੇ ਤਿਆਰ ਹੀ ਹਾਂ, ਜੇ ਪਾਰਟੀ ਜੁਆਇਨ ਕਰ ਲਈ ਇਸ ਤੋਂ ਬਾਅਦ ਤੇ ਜੋ ਸਰਕਾਰ ਹੁਕਮ ਕਰੇਗੀ ਅਸੀਂ ਜ਼ਰੂਰ ਉਹਨੂੰ ਫੋਲੋ ਕਰਾਂਗੇ।
ਤੇ ਜੇ ਤੁਸੀਂ ਇਹ ਇਲੈਕਸ਼ਨਸ ਲੜਦੇ ਹੋ ਤਾਂ ਇਦਾਂ ਦਾ ਕਿਹੜਾ ਫੈਕਟਰ ਰਹੇਗਾ ਕਿ ਲੋਕ ਬਾਕੀ ਉਮੀਦਵਾਰਾਂ ਨੂੰ ਛੱਡ ਕੇ ਸਿਰਫ ਤੁਹਾਨੂੰ ਚੂਜ਼ ਕਰਨ?
ਨਹੀਂ, ਮੈਂ ਐਂਟਾਇਰਲੀ ਲੋਕਾਂ ਦੇ ਉੱਪਰ ਇਹ ਚੀਜ਼ ਤੇ ਮੈਨੂੰ ਲੱਗਦਾ ਅਸੀਂ ਉਹਨਾਂ ਨੂੰ ਇਹ ਨਹੀਂ ਕਹਿ ਸਕਦੇ ਵੀ ਅਸੀਂ ਬੈਟਰ ਹਾਂ ਕਿ ਉਹ ਬੈਟਰ ਹੈ, ਤੇ ਲੋਕਾਂ ਨੂੰ ਆਪਣੇ ਆਪ ਹੀ ਰਹਿੰਦੇ ਟਾਈਮ 'ਚ ਦਿਖ ਜਾਏਗਾ ਵੀ ਕਿਹੜੇ ਕਿਹੜੇ ਕੰਮ ਲੋਕਾਂ ਦੇ ਨਹੀਂ ਹੋਏ ਸੀ ਤੇ ਨਹੀਂ ਹੋਣ ਵਾਲੇ ਸੀ, ਉਹ ਵੀ ਹੋ ਗਏ ਹੈ ਸਾਡੀ ਐਫਰਟ ਨਾਲ, ਤੇ ਮੇਰਾ ਖਿਆਲ ਡੈਫੀਨਿਟਲੀ ਲੋਕੀ ਬਲੇਸਿੰਗਸ ਦੇਣਗੇ ਆਪਣੀਆਂ ਜੇ ਇਲੈਕਸ਼ਨ ਹੁੰਦੇ।
ਜੀ, ਤੇ ਤੁਹਾਡੇ ਆਉਣ ਤੋਂ ਬਾਅਦ ਕਾਫੀ ਕੰਮ ਸਪੀਡ ਅਪ ਹੋ ਗਿਆ ਹੈ, ਸਿਰਫ ਸੈਂਟਰਲ ਵਿੱਚ ਹੀ ਨਹੀਂ ਬਲਕਿ ਪੂਰੇ Jalandhar ਦੇ ਵਿੱਚ ਕੰਮ ਬਹੁਤ ਜਲਦੀ ਹੋ ਰਹੇ ਨੇ। ਪਰ ਕਈ ਵਾਰ ਇਦਾਂ ਹੁੰਦਾ ਹੈ, ਪੋਲੀਟੀਸ਼ੀਅਨਸ ਇਲੈਕਸ਼ਨਸ ਤੋਂ ਪਹਿਲਾਂ ਸਾਰੇ ਕੰਮ ਕਰਵਾਉਂਦੇ ਨੇ, ਲੋਕਾਂ ਨੂੰ ਮਿਲਦੇ ਨੇ, ਇਲੈਕਸ਼ਨ ਤੋਂ ਬਾਅਦ ਇਹ ਚੀਜ਼ ਬਦਲੇਗੀ ਤਾਂ ਨਹੀਂ?
ਨਹੀਂ, ਐਸੀ ਕੋਈ ਗੱਲ ਨਹੀਂ, ਹਾਲੇ ਕੋਈ ਇਲੈਕਸ਼ਨ ਦਾ ਚਾਂਸ ਵੀ ਨਹੀਂ ਹੈ ਮੈਨੂੰ ਲੱਗਦਾ ਵੀ ਕੋਈ ਇਲੈਕਸ਼ਨ ਹੋਣ ਜਾ ਰਿਹਾ। ਪਰ ਅਸੀਂ ਇੱਕ ਟੀਮ ਵਰਕ, ਸਾਡੇ ਮਿਨਿਸਟਰ ਨੇ ਮਹਿੰਦਰ ਭਗਤ ਜੀ, ਦਿਨੇਸ਼ ਢੱਲ ਜੀ ਜਿਹੜੇ ਨਾਰਥ ਦੇ ਨੇ, ਮੈਡਮ ਥਿਆੜਾ ਨੇ, ਮੈਂ ਆ, ਵਨੀਤ ਧੀਰ ਜੀ ਹੈ, ਅਸੀਂ ਐਜ਼ ਅ ਟੀਮ ਰਲ ਕੇ Jalandhar ਦੀ ਬਿਹਤਰੀ ਲਈ ਜ਼ਰੂਰ ਕੋਸ਼ਿਸ਼ ਕਰਦੇ ਹਾਂ ਤੇ ਅਸੀਂ ਮਿਲ ਕੇ ਇੱਕ ਐਜ਼ ਅ ਟੀਮ ਕੰਮ ਕਰ ਰਹੇ ਹਾਂ। ਮੈਨੂੰ ਲੱਗਦਾ Jalandhar ਲਈ ਕਾਫੀ ਆਉਣ ਵਾਲਾ ਸਮਾਂ ਅੱਛਾ ਤੇ ਉਜਵਲ ਹੋਏਗਾ।
ਤੇ ਮੇਰਾ ਆਖਰੀ ਸਵਾਲ, ਜੇ ਤੁਸੀਂ ਹੁਣ ਅੱਜ ਤੋਂ 10 ਸਾਲ ਪਹਿਲਾਂ ਦੇ NitinKohli ਨੂੰ ਮਿਲੋਗੇ ਤਾਂ ਅਜਿਹੀ ਕਿਹੜੀ ਸਲਾਹ ਦੇਣਾ ਚਾਹੋਗੇ ਜਿਹਦੇ ਨਾਲ ਤੁਸੀਂ ਹੁਣ ਹੋਰ ਬੈਟਰ ਕਰ ਸਕੋ?
ਨਹੀਂ, ਮੈਨੂੰ ਲੱਗਦਾ ਮੈਂ ਆਪਣਾ ਲਾਈਫ ਸਟਾਈਲ ਜਿਸ ਤਰ੍ਹਾਂ ਦਾ ਮੈਂ ਗ੍ਰੈਜੂਏਸ਼ਨ ਕਰਕੇ ਨਿਕਲਿਆ ਸੀ, ਮੈਂ ਅੱਜ ਵੀ ਵੈਸਾ ਹੀ ਰੱਖਿਆ। ਆਪਣਾ ਰੂਟੀਨ 'ਚ ਯੋਗਾ ਕਰਦਾ, ਸਵੇਰੇ ਗੇਮ ਖੇਲਦਾ ਜ਼ਰੂਰ, ਪਹਿਲਾਂ ਟੈਨਿਸ ਖੇਲਦਾ ਸੀ, ਹੁਣ ਸਕੁਆਸ਼ ਖੇਲਦਾ, ਤੇ ਆਪਣਾ ਡੈਫੀਨਿਟਲੀ ਇਹ ਥੋੜ੍ਹਾ ਜਿਹਾ ਚੇਂਜ ਆਇਆ ਤੇ I would like ਕਿ ਇਸ ਤਰ੍ਹਾਂ ਹੀ ਰੱਖੀਏ ਆਪਾਂ, ਜੋ ਵੀ ਜਿਸ ਤਰ੍ਹਾਂ ਦਾ ਟਾਈਮ ਆਏਗਾ ਉਸ ਤਰ੍ਹਾਂ ਦਾ ਅਸੀਂ ਆਪਣੇ ਆਪ ਨੂੰ ਐਡਜਸਟ ਕਰ ਲੈਣਾ ਚਾਹੀਦਾ।
ਜੀ, ਤੇ ਬਹੁਤ ਬਹੁਤ ਸ਼ੁਕਰੀਆ ਸਰ ਸਾਨੂੰ ਇੰਨਾ ਟਾਈਮ ਦੇਣ ਲਈ।
Thank you, thank you Smriti.